ਦੋਸਤੋ, ਅਰਜਨ ਢਿੱਲੋਂ ਵੱਲੋਂ ਆਪਣੀ 16 ਗੀਤਾਂ ਦੀ ਐਲਬਮ ਪਤੰਦਰ ਰਿਲੀਜ਼ ਕਰ ਦਿੱਤੀ ਗਈ ਹੈ ਤੇ ਅੱਜ ਅਸੀਂ ਇਸ ਐਲਬਮ ਦੇ ਗੀਤ ਸ਼ੇਰੇ ਪੰਜਾਬ ਉੱਪਰ ਗੱਲ ਕਰਾਂਗੇ, ਜਿਸ ਵਿੱਚ ਅਰਜਨ ਲਿਖਦਾ ਹੈ ਕਿ
ਉਹਦੇ ਬੰਨਿਆ ਬੰਨਿਆ ਡੌਲੇ ਤੇ ਕੋਹੀਨੂਰ ਹੁੰਦਾ ਸੀ ਹੈ ਉਹਦੇ ਬੰਨਿਆ।
ਇਹਨਾਂ ਲਾਈਨਾਂ 'ਚ ਅਰਜਨ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੱਜੀ ਬਾਂਹ ਦੇ ਡੋਲੇ ਨਾਲ ਬੰਨੀ ਕੋਹੀਨੂਰ ਹੀਰੇ ਦਾ ਜ਼ਿਕਰ ਕੀਤਾ ਗਿਆ। ਕੌਣ ਸੀ ਕੋਹੀਨੂਰ ਹੀਰੇ ਦਾ ਅਸਲ ਮਾਲਕ? ਮਹਾਰਾਜਾ ਰਣਜੀਤ ਸਿੰਘ ਜੀ ਤੱਕ ਕੋਹੀਨੂਰ ਹੀਰਾ ਕਿਵੇਂ ਪਹੁੰਚਿਆ? ਕਿਵੇਂ ਗੋਰੇ ਧੋਖੇ ਨਾਲ ਇਹ ਹੀਰਾ ਇੰਗਲੈਂਡ ਲੈ ਗਏ ਤੇ ਕਿਉਂ ਇਸ ਹੀਰੇ ਨੂੰ ਖੂਨੀ ਹੀਰਾ ਆਖਿਆ ਜਾਂਦਾ? ਜਾਣਨ ਲਈ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਕੋਹੀਨੂਰ ਹੀਰਾ ਅੱਜ ਤੋਂ 5000 ਸਾਲ ਪਹਿਲਾਂ golkunda ਦੀਆਂ ਖਾਨਾਂ ਵਿੱਚੋਂ ਮਿਲਿਆ ਸੀ। 793 ਕੈਰਟ ਦਾ ਇਹ ਹੀਰਾ ਉਸ ਵਕਤ ਆਪਣੇ ਹੁਣ ਦੇ ਸਾਈਜ਼ ਨਾਲੋਂ 5 ਗੁਣਾ ਜ਼ਿਆਦਾ ਵੱਡਾ ਸੀ। ਅੱਜ ਦੇ ਸਮੇਂ ਜੇਕਰ ਦੇਖਿਆ ਜਾਵੇ ਤਾਂ ਹੁਣ ਇਹ ਹੀਰਾ 106 ਕੈਰਟ ਦਾ ਹੈ। ਇਹ ਹੀਰਾ ਕਕੱਤਿਆ, ਜੋ ਕਿ ਤੇਲਗੂ ਕਮਿਊਨਿਟੀ ਨਾਲ ਸੰਬੰਧਿਤ ਸੀ, ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲਿਆ ਸੀ। ਹੀਰਾ ਮਿਲਣ ਤੋਂ ਬਾਅਦ ਕਕੱਤਿਆ ਨੇ ਇਹ ਹੀਰਾ ਆਪਣੀ ਭੱਦਰ ਕਾਲੀ ਮਾਤਾ ਦੀ ਮੂਰਤੀ ਦੀ ਖੱਬੀ ਅੱਖ ਵਿੱਚ ਜੜ ਦਿੱਤਾ। ਜਦ ਖਿਲਜੀ ਨੇ ਕਕੱਤਿਆ ਉੱਪਰ ਹਮਲਾ ਕੀਤਾ ਤਾਂ ਉਹ ਇਸ ਹੀਰੇ ਦੀ ਚਮਕ ਦੇਖ ਕੇ ਦੰਗ ਰਹਿ ਗਿਆ ਅਤੇ ਇਸ ਹੀਰੇ ਨੂੰ ਆਪਣੇ ਨਾਲ ਲੈ ਗਿਆ। ਖਿਲਜੀ ਕੋਲ ਇਹ ਹੀਰਾ 6 ਕੁ ਸਾਲਾਂ ਤੱਕ ਰਿਹਾ ਤੇ ਇਸ ਤੋਂ ਬਾਅਦ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਤਰ੍ਹਾਂ ਹੀ ਕਰਦੇ ਕਰਾਉਂਦੇ ਇਹ ਹੀਰਾ ਫਿਰ ਤੁਗਲਕ ਸਾਮਰਾਜ, ਸੈਯਦ, ਲੋਧੀ ਅਤੇ ਫਿਰ ਮੁਗਲ ਬਾਦਸ਼ਾਹ ਬਾਬਰ ਕੋਲ ਆ ਗਿਆ। ਇੱਥੇ ਇਸ ਵਕਤ ਤੱਕ ਇਹ ਹੀਰਾ ਇੰਨਾ ਮਸ਼ਹੂਰ ਨਹੀਂ ਸੀ ਅਤੇ ਨਾ ਹੀ ਇਸ ਨੂੰ ਕੋਈ ਨਾਮ ਦਿੱਤਾ ਗਿਆ ਸੀ। ਤੇ ਹੁਣ ਗੱਲ ਕਰਦੇ ਹਾਂ ਕਿ ਕਿਵੇਂ 18ਵੀਂ ਸਦੀ ਦੇ ਦੌਰਾਨ ਜਦ ਇਹ ਹੀਰਾ ਮੁਗਲ ਰਾਜੇ ਮੁਹੰਮਦ ਰੰਗੀਲੇ ਦੇ ਕੋਲ ਗਿਆ ਤਾਂ ਇਸ ਨੂੰ ਆਪਣਾ ਇਹ ਨਾਮ ਕੋਹੀਨੂਰ ਕਿਉਂ ਤੇ ਕਿਵੇਂ ਮਿਲਿਆ। ਈਰਾਨ ਦੇ ਰਾਜੇ nadar shah ਨੇ ਆਪਣੀ 1.5 ਲੱਖ ਦੀ ਫੌਜ ਨਾਲ ਮੁਹੰਮਦ ਰੰਗੀਲੇ ਦੀ 10 ਲੱਖ ਦੀ ਫੌਜ ਨੂੰ ਹਰਾ ਦਿੱਤਾ। ਦਿੱਲੀ ਦੇ 30,000 ਲੋਕਾਂ ਦਾ ਕਤਲ ਇੱਕ ਦਿਨ ਵਿੱਚ ਕੀਤਾ ਗਿਆ। ਇਸ ਕਤਲੇਆਮ ਨੂੰ ਰੋਕਣ ਲਈ ਰੰਗੀਲੇ ਨੇ nadar shah ਅੱਗੇ ਗੋਡੇ ਟੇਕ ਦਿੱਤੇ ਤੇ ਤਾਂ ਫਿਰ nadar shah ਨੇ ਕਿਹਾ ਕਿ ਉਹ ਇਸ ਕਤਲੇਆਮ ਨੂੰ ਰੋਕ ਦੇਵੇਗਾ, ਪਰ ਉਸ ਨੂੰ 90 ਕਰੋੜ ਦੀ ਰਕਮ ਅਦਾ ਕੀਤੀ ਜਾਵੇ। ਤਾਂ ਫਿਰ ਰੰਗੀਲੇ ਨੇ ਆਪਣੇ ਖਜ਼ਾਨੇ ਅਤੇ ਬਾਕੀ ਲੋਕਾਂ ਤੋਂ ਧੱਕੇ ਦੇ ਨਾਲ ਲੁੱਟ ਖੋਹ ਕਰਕੇ ਇਹ ਰਕਮ nadar shah ਨੂੰ ਅਦਾ ਕਰ ਦਿੱਤੀ। nadar shah ਬੜਾ ਖੁਸ਼ ਹੋਇਆ ਅਤੇ ਜਸ਼ਨ ਮਨਾਉਣ ਲੱਗਾ। ਤਦ ਇੱਕ ਨੱਚਣ ਵਾਲੀ, ਜੋ ਕਿ ਪਹਿਲਾਂ ਰੰਗੀਲੇ ਦੇ ਦਰਬਾਰ ਵਿੱਚ ਨੱਚਿਆ ਕਰਦੀ ਸੀ, ਉਸਨੇ nadar shah ਦੇ ਸਾਹਮਣੇ ਨੱਚਦੀ ਨੇ ਕਿਹਾ ਕਿ ਤੁਸੀਂ 90 ਕਰੋੜ ਦਾ ਜਸ਼ਨ ਮਨਾ ਰਹੇ ਹੋ, ਬਲਕਿ ਇਸ ਤੋਂ ਵੀ ਵੱਧ ਕੀਮਤੀ ਹੀਰਾ ਰੰਗੀਲਾ ਆਪਣੀ ਪੱਗ ਥੱਲੇ ਲੁਕੋਈ ਫਿਰਦਾ ਹੈ। ਅਸਲ ਵਿੱਚ ਦੋਸਤੋ, ਰੰਗੀਲਾ ਉਸ ਵਕਤ ਆਪਣੇ ਮਯੂਰ ਸਿੰਘਾਸਨ ਤੋਂ ਹੀਰਾ ਪੁੱਟ ਕੇ ਆਪਣੀ ਪੱਗ ਹੇਠਾਂ ਲੁਕੋ ਲੈਂਦਾ ਹੈ ਤਾਂ ਜੋ ਇਸ ਉੱਪਰ nadar shah ਦੀ ਨਜ਼ਰ ਨਾ ਪਵੇ। ਜਦ nadar shah ਨੂੰ ਇਸ ਹੀਰੇ ਬਾਰੇ ਪਤਾ ਚੱਲਦਾ ਤਾਂ ਉਹ ਇੱਕ ਚਾਲ ਖੇਡਦਾ ਹੈ।
ਉਹ ਰੰਗੀਲੇ ਨੂੰ ਆਖਦਾ ਹੈ ਕਿ ਹੁਣ ਤਾਂ ਆਪਣੀ ਸਹਿਮਤੀ ਹੋ ਗਈ ਹੈ ਤੇ ਸਾਡੀ ਪੱਗ ਵਟਾਉਣ ਦਾ ਰਿਵਾਜ ਹੈ। ਜਦ ਰੰਗੀਲਾ ਆਪਣੀ ਪੱਗ ਸਿਰ ਤੋਂ ਲਾਹੁੰਦਾ ਤਾਂ nadar shah ਇਸ ਹੀਰੇ ਦੀ ਚਮਕ ਦੇਖ ਕੇ ਹੱਕਾ ਬੱਕਾ ਰਹਿ ਜਾਂਦਾ ਤੇ ਉਸ ਦੇ ਮੂੰਹੋਂ ਬੋਲ ਨਿਕਲਦੇ ਹਨ, ਕੋਹੀਨੂਰ। ਕੋਹੇ ਮਤਲਬ ਪਹਾੜ ਤੇ ਨੂਰ ਮਤਲਬ ਰੌਸ਼ਨੀ, ਯਾਨੀ ਕਿ ਰੌਸ਼ਨੀ ਦਾ ਪਹਾੜ। ਇਸ ਤਰ੍ਹਾਂ ਇਸ ਕੀਮਤੀ ਹੀਰੇ ਨੂੰ ਆਪਣਾ ਨਾਮ ਕੋਹੀਨੂਰ ਮਿਲਿਆ। ਇਹ ਹੀਰਾ nadar shah ਕੋਲ 7 ਕੁ ਸਾਲ ਲਈ ਰਿਹਾ ਅਤੇ ਬਾਅਦ ਵਿੱਚ nadar shah ਦੇ ਕਿਸੇ ਕਰੀਬੀ ਨੇ ਉਸ ਨੂੰ ਸੁੱਤੇ ਪਏ ਨੂੰ ਗਲਾ ਵੱਢ ਕੇ ਮਾਰ ਦਿੱਤਾ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਹੀਰਾ ਕਿੰਨਾ ਕੁ ਕੀਮਤੀ ਸੀ, ਜਿਸ ਨੂੰ ਆਪਣੇ ਕੋਲ ਬਚਾ ਕੇ ਰੱਖਣ ਲਈ ਪਤਾ ਨਹੀਂ ਕਿੰਨਿਆਂ ਕੁ ਰਾਜਿਆਂ ਨੇ ਆਪਣਾ ਖੂਨ ਬਹਾ ਲਿਆ। ਤੇ ਹੁਣ ਤੁਸੀਂ ਖੁਦ ਆਪ ਦੱਸੋ, ਜੇਕਰ ਤੁਹਾਡੇ ਕੋਲ ਵੀ ਇੰਨੀ ਕੀਮਤੀ ਚੀਜ਼ ਹੁੰਦੀ ਤਾਂ ਤੁਸੀਂ ਉਸ ਨੂੰ ਬਚਾਉਣ ਲਈ ਕਿਸ ਹੱਦ ਤੱਕ ਜਾਂਦੇ? ਇਹ ਹੀਰਾ ਕਈ ਰਾਜਿਆਂ ਕੋਲ ਘੁੰਮਦਾ ਰਿਹਾ ਤੇ ਫਿਰ ਸ਼ਾਹ ਸੁਜਾ ਕੋਲ ਆ ਗਿਆ। ਸ਼ਾਹ ਸੁਜਾ ਤੋਂ ਇਹ ਹੀਰਾ ਸ਼ੇਰੇ ਪੰਜਾਬ maharaja ranjit singh ਕੋਲ ਪਹੁੰਚ ਗਿਆ। ਪਰ ਇਹ ਹੀਰਾ maharaja ranjit singh ਤੱਕ ਪਹੁੰਚਿਆ ਕਿਵੇਂ, ਆਓ ਇਸ ਬਾਰੇ ਵੀ ਜਾਣ ਲਈਏ। ਜਦ ਇਹ ਹੀਰਾ ਸ਼ਾਹ ਸੁਜਾ ਕੋਲ ਸੀ ਤਦ ਇਹ ਕਹਾਵਤ ਬੜੀ ਚੱਲਦੀ ਸੀ ਵੀ ਜਿਸ ਕੋਲ ਵੀ ਇਹ ਕੋਹੀਨੂਰ ਹੀਰਾ ਹੋਵੇਗਾ ਉਹ ਪੂਰੀ ਦੁਨੀਆ ਉੱਪਰ ਰਾਜ ਕਰੇਗਾ। ਪਰ ਸ਼ਾਹ ਸੁਜਾ ਨਾਲ ਹੋਇਆ ਬਿਲਕੁਲ ਉਲਟ। ਸ਼ਾਹ ਸੁਜਾ ਦਾ ਰਾਜ ਭਾਗ ਖੋ ਕੇ ਇੱਕ ਕਸ਼ਮੀਰੀ ਰਾਜੇ ਨੇ ਉਸ ਨੂੰ ਕੈਦ ਕਰ ਲਿਆ। ਕਸ਼ਮੀਰੀ ਰਾਜੇ ਨੇ ਸ਼ਾਹ ਸੁਜਾ ਕੋਲੋਂ ਕੋਹੀਨੂਰ ਹੀਰੇ ਦੀ ਮੰਗ ਕੀਤੀ, ਪਰ ਅਸਲ ਵਿੱਚ ਉਸ ਵਕਤ ਇਹ ਹੀਰਾ ਉਸ ਦੀ ਪਤਨੀ ਵਫਾ ਬੇਗਮ ਕੋਲ ਸੀ। ਵਫਾ ਬੇਗਮ maharaja ranjit singh ਜੀ ਕੋਲ ਜਾਂਦੀ ਹੈ ਅਤੇ ਆਖਦੀ ਹੈ ਕਿ ਉਸਦੇ ਪਤੀ ਨੂੰ ਧੋਖੇ ਦੇ ਨਾਲ ਕਸ਼ਮੀਰੀ ਰਾਜੇ ਨੇ ਕੈਦ ਕੀਤਾ ਹੋਇਆ, ਜੇਕਰ ਤੁਸੀਂ ਉਸਦੇ ਪਤੀ ਨੂੰ ਛੁਡਾ ਲਿਆਓ ਤਾਂ ਉਹ ਉਹਨਾਂ ਨੂੰ ਕੋਹੀਨੂਰ ਹੀਰਾ ਦੇ ਦੇਵੇਗੀ। maharaja ranjit singh ਉਸ ਕਸ਼ਮੀਰੀ ਰਾਜੇ ਉੱਪਰ ਚੜ੍ਹਾਈ ਕਰਕੇ ਸ਼ਾਹ ਸੁਜਾ ਨੂੰ ਛੁਡਾ ਲਿਆਉਂਦੇ ਹਨ, ਪਰ ਜਦ ਹੀਰਾ ਦੇਣ ਦੀ ਵਾਰੀ ਆਉਂਦੀ ਹੈ ਤਾਂ ਸ਼ਾਹ ਸੁਜਾ ਤੇ ਉਸਦੀ ਪਤਨੀ ਚਲਾਕੀਆਂ ਕਰਨ ਲੱਗ ਜਾਂਦੇ ਹਨ। ਉਹ ਮਹਾਰਾਜੇ ਨੂੰ ਨਕਲੀ ਹੀਰਾ ਬਣਵਾ ਕੇ ਦਿੰਦੇ ਹਨ, ਪਰ ਇਹਨਾਂ ਦਾ ਭੇਦ ਛੇਤੀ ਹੀ ਖੁੱਲ੍ਹ ਜਾਂਦਾ ਹੈ। maharaja ranjit singh ਉਹਨਾਂ ਨੂੰ ਮਾਰਨਾ ਨਹੀਂ ਸੀ ਚਾਹੁੰਦੇ, ਸੋ ਕਾਫੀ ਸਲਾਹਾਂ ਤੋਂ ਬਾਅਦ ਦੋਨੋਂ ਮੀਆਂ ਬੀਵੀ ਆਖਦੇ ਹਨ ਕਿ ਉਹ ਕੋਹੀਨੂਰ ਹੀਰਾ ਦੇ ਦੇਣਗੇ, ਪਰ ਬਦਲੇ ਵਿੱਚ ਉਹ ਇੱਕ ਮੋਟੀ ਰਕਮ ਦੀ ਮੰਗ ਕਰਦੇ ਹਨ ਅਤੇ ਆਖਦੇ ਹਨ ਕਿ ਕੋਹੀਨੂਰ ਹੀਰਾ ਮਿਲਣ ਤੋਂ ਬਾਅਦ maharaja ranjit singh ਉਹਨਾਂ ਨਾਲ ਕੁਝ ਨਹੀਂ ਕਰਨਗੇ। ਅਤੇ ਇਸ ਤਰ੍ਹਾਂ ਅਖੀਰ maharaja ranjit singh ਕੋਲ ਇਹ ਹੀਰਾ ਆ ਗਿਆ। ਦੋਸਤੋ, maharaja ranjit singh ਨੂੰ ਖੱਬੀ ਅੱਖ ਤੋਂ ਨਹੀਂ ਸੀ ਦਿਖਦਾ, ਜਿਸ ਦੀ ਵਜ੍ਹਾ ਕਰਕੇ ਉਹ ਇਸ ਕੋਹੀਨੂਰ ਹੀਰੇ ਨੂੰ ਆਪਣੀ ਸੱਜੀ ਬਾਂਹ ਦੇ ਡੋਲੇ ਨਾਲ ਬੰਨ੍ਹ ਕੇ ਰੱਖਦੇ ਸੀ ਤਾਂ ਜੋ ਉਹਨਾਂ ਨੂੰ ਹੀਰਾ ਸੱਜੀ ਅੱਖ ਨਾਲ ਦਿਖਦਾ ਰਹੇ। ਦਰੰਗ ਦੇ ਤੀਜੇ ਦੌਰੇ ਤੋਂ ਬਾਅਦ ਜਦ maharaja ranjit singh ਜੀ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਧੋਖੇ ਧੜੀਆਂ ਦਾ ਦੌਰ ਸ਼ੁਰੂ ਹੋ ਗਿਆ। ਅਖੀਰ ਖੜਕ ਸਿੰਘ ਅਤੇ ਨੌਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਦਲੀਪ ਸਿੰਘ ਨੂੰ ਮਹਾਰਾਜਾ ਬਣਾਇਆ ਗਿਆ, ਜੋ ਕਿ maharaja ranjit singh ਜੀ ਦੀ ਸਭ ਤੋਂ ਛੋਟੀ ਰਾਣੀ ਮਹਾਰਾਣੀ ਜਿੰਦਾ ਦਾ ਪੁੱਤਰ ਸੀ। ਸਿਰਫ 10 ਸਾਲ ਦੀ ਉਮਰ 'ਚ ਗੋਰਿਆਂ ਨੇ ਧੋਖੇ ਦੇ ਨਾਲ ਮਹਾਰਾਜਾ ਦਲੀਪ ਸਿੰਘ ਕੋਲੋਂ ਕੋਹੀਨੂਰ ਹੀਰਾ ਆਪਣੇ ਨਾਮ ਕਰਵਾ ਲਿਆ। ਮਹਾਰਾਜਾ ਦਲੀਪ ਸਿੰਘ ਨੂੰ ਮਹਾਰਾਣੀ ਜਿੰਦ ਕੋਲੋਂ ਦੂਰ ਕਰ ਦਿੱਤਾ ਗਿਆ ਅਤੇ ਇੰਗਲੈਂਡ ਭੇਜ ਕੇ ਉਹਨਾਂ ਨੂੰ ਕ੍ਰਿਸਚਨ ਬਣਾ ਦਿੱਤਾ ਗਿਆ।
ਜਦ ਗੋਰੇ ਕੋਹੀਨੂਰ ਹੀਰਾ ਇੰਗਲੈਂਡ ਲੈ ਕੇ ਗਏ ਤਦ ਇਸ ਹੀਰੇ ਦੀ ਚਮਕ ਬਿਲਕੁਲ ਖਤਮ ਹੋ ਗਈ। ਜੋ ਵੀ ਲੋਕ ਇਸ ਹੀਰੇ ਨੂੰ ਦੇਖਣ ਆਉਣ ਤਾਂ ਇਸ ਹੀਰੇ ਦਾ ਮਜ਼ਾਕ ਬਣਾਉਣ। ਉਸ ਵਕਤ ਲੋਕ ਇਸ ਹੀਰੇ ਨੂੰ ਮਾਊਂਟੇਨ ਆਫ ਡਾਰਕ ਕਹਿਣ ਲੱਗ ਪਏ। ਇਸ ਤਰ੍ਹਾਂ ਸ਼ਾਹੀ ਪਰਿਵਾਰ ਨੂੰ ਕਾਫੀ ਸ਼ਰਮ ਆਈ ਅਤੇ ਉਹਨਾਂ ਨੇ ਇਸ ਹੀਰੇ ਦੀ ਚਮਕ ਵਾਪਸ ਲਿਆਉਣ ਲਈ ਇਸ ਨੂੰ ਤਰਾਸ਼ਣ ਦਾ ਕੰਮ ਸ਼ੁਰੂ ਕਰ ਦਿੱਤਾ। ਤਰਾਸ਼ਣ ਤੋਂ ਬਾਅਦ ਹੁਣ 186 ਕੈਰਟ ਦਾ ਇਹ ਹੀਰਾ ਸਿਰਫ 106 ਕੈਰਟ ਦਾ ਰਹਿ ਗਿਆ। 793 ਕੈਰਟ ਦਾ ਇਹ ਹੀਰਾ ਪਹਿਲਾਂ ਔਰੰਗਜ਼ੇਬ ਦੇ ਸਮੇਂ ਤਰਾਸ਼ਿਆ ਗਿਆ ਤੇ ਇਹ 186 ਕੈਰਟ ਦਾ ਰਹਿ ਗਿਆ ਸੀ ਅਤੇ ਇਸ ਤੋਂ ਬਾਅਦ ਗੋਰਿਆਂ ਨੇ ਇਸ ਨੂੰ ਤਰਾਸ਼ ਕੇ ਸਿਰਫ 106 ਕੈਰਟ ਦਾ ਬਣਾ ਦਿੱਤਾ। ਮਿਟਕੌਫ ਨੇ ਆਪਣੀ ਕਿਤਾਬ 'ਚ ਲਿਖਿਆ ਸੀ ਕਿ ਕੋਹੀਨੂਰ ਹੀਰੇ ਦੇ ਨਾਲ ਕਰਸ ਵੀ ਜੁੜਿਆ ਹੋਇਆ ਹੈ, ਜਿਸ ਨੂੰ curse of kohinoor diamond ਆਖਿਆ ਜਾਂਦਾ। ਉਸਨੇ ਕਿਤਾਬ 'ਚ ਦੱਸਿਆ ਸੀ ਕਿ ਜਿਸ ਕੋਲ ਇਹ ਹੀਰਾ ਹੋਵੇਗਾ ਉਹ ਦੁਨੀਆ ਤੇ ਰਾਜ ਜ਼ਰੂਰ ਕਰੇਗਾ, ਪਰ ਉਸ ਦੇ ਨਾਲ ਹੀ ਉਸ ਦੀ ਜ਼ਿੰਦਗੀ ਵਿੱਚ ਬਰਬਾਦੀ ਅਤੇ ਬਦਕਿਸਮਤੀ ਵੀ ਸ਼ਾਮਲ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਕੋਹੀਨੂਰ ਹੀਰੇ ਦੀ ਕਹਾਣੀ।